ਲੰਮੇ ਸਮੇਂ ਤੋਂ ਸਰਕਾਰਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜੇਕਰ ਕੋਈ ਵੀ ਚਾਈਨਾ ਵਾਲੀ ਡੋਰ ਦੀ ਵਰਤੋਂ ਕਰਦਾ ਹੈ ਤਾਂ ਉਸ ਤੇ ਸਖਤ ਕਾਰਵਾਈ ਹੋਵੇਗੀ, ਪਰ ਸਾਡੇ ਸਮਾਜ ਦੇ ਵਿੱਚ ਅਜੇ ਵੀ ਅਜਿਹੇ ਕਈ ਲੋਕ ਨੇ ਜਿਹੜੇ ਚੰਦ ਪੈਸਿਆਂ ਦੀ ਖਾਤਰ ਕਿਸੇ ਦੀ ਵੀ ਜਾਨ ਦੀ ਪਰਵਾਹ ਨਹੀਂ ਕਰਦੇ। ਉਹ ਜਾਂ ਫਿਰ ਬੇਜ਼ੁਬਾਨ ਜਾਨਵਰ ਜਾਂ ਪਸ਼ੂ ਹੋਣ ਅਤੇ ਜਾਂ ਰਾਹ ਜਾਂਦੇ ਆਮ ਲੋਕ, ਜਿਹੜੇ ਅਕਸਰ ਚਾਈਨਾ ਡੋਰ ਦਾ ਸ਼ਿਕਾਰ ਹੋ ਜਾਂਦੇ ਨੇ। ਅਤੇ ਇਹ ਤਸਵੀਰਾਂ ਥਾਣਾ ਲੋਪੋਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਵੱਲੋਂ ਕੁਝ ਅਜਿਹੇ ਬੰਦਿਆਂ ਨੂੰ ਕਾਬੂ ਕੀਤਾ ਗਿਆ ਹੈ ਜਿਹੜੇ ਚਾਈਨਾ ਡੋਰ ਦੇ ਗੱਟੂਆਂ ਦੇ ਨਾਲ ਆਪਣੀ ਗੱਡੀ ਭਰ ਕੇ ਅੰਮ੍ਰਿਤਸਰ ਜਾ ਰਹੇ ਸਨ ਅਤੇ ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਕੇ ਉਹਨਾਂ ਤੋਂ ਤਕਰੀਬਨ ਅੱਠ ਸੌ ਛਿਆਨਵੇਂ ਗੱਟੂ ਬਰਾਮਦ ਕੀਤੇ ਗਏ ਨੇ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪੜ੍ਹ ਕੇ ਚੁਗਾਵੇਂ ਦੇ ਵਿੱਚ ਕੀ ਕਾਰਵਾਈ ਹੋਈ ਹੈ?
ਕੱਲ ਸਪੈਸ਼ਲ ਨਾਕਾਬੰਦੀ ਦੌਰਾਨ ਏਐਸਆਈ ਗੁਰਦੀਪ ਸਿੰਘ ਵੱਲੋਂ ਕੀਤੀ ਗਈ ਸੀ, ਜੋ ਇੱਕ ਬਲੈਰੋ ਗੱਡੀ ਅੰਮ੍ਰਿਤਸਰ ਦੀ ਤਰਫੋਂ ਆਉਂਦੀ ਜਿਹੜੀ ਦਿਖਾਈ ਦਿੱਤੀ। ਜਦੋਂ ਰੋਕ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਟੋਟਲ ਅੱਠ ਸੌ ਜਿਹੜੇ ਛਿਆਨਵੇਂ ਨੇ ਉਹ ਚਾਈਨਾ ਡੋਰ ਦੇ ਗੱਟੂ ਬਰਾਮਦ ਹੋਏ ਨੇ। ਉਹਨਾਂ ਦੇ ਨਾਂ, ਇੱਕ ਦਾ ਨਾਮ ਮੁੰਡੇ ਦਾ ਚੰਨਪ੍ਰੀਤ ਸਿੰਘ ਔਰ ਅ, ਇੱਕ ਹੋਰ ਆ, ਦੋਨੇ ਸੁਲਤਾਨਵਿੰਡ ਦੇ ਨੇ ਤੇ ਅ, ਇੱਕ ਨਾਲ ਬਲੈਰੋ ਗੱਡੀ ਬਰਾਮਦ ਹੈ। ਇਹਨਾਂ ਦੀ ਗ੍ਰਿਫਤਾਰੀ ਪਾ ਕੇ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਇਹਨਾਂ ਦੀ ਮੁੱਢਲੀ ਪੁੱਛਗਿੱਛ 'ਚੋਂ ਆਇਆ ਵਾ ਵੀ ਜਹਾਜ਼ਗੜ੍ਹ ਇੱਕ ਟਰੱਕ ਲੱਗਾ ਸੀ, ਉਹਦੇ ਵਿੱਚੋਂ ਛੇ ਸੱਤ ਗੱਡੀਆਂ ਸੀ ਜਿਨ੍ਹਾਂ ਨੇ ਉਹ ਮਾਲ ਢੋਇਆ ਵਾ। ਇਹਨਾਂ ਨੂੰ ਪੁੱਛਗਿੱਛ ਕਰਕੇ ਤੇ ਗਾਂਹ ਜਿਹੜਾ ਵਾ ਉਹ ਟਰੱਕ ਤੱਕ ਪਹੁੰਚਿਆ ਜਾਏਗਾ ਤੇ ਵੱਧ ਤੋਂ ਵੱਧ ਜਿਹੜੀ ਆ ਰਿਕਵਰੀ ਕੀਤੀ ਜਾਏਗੀ।
ਇੱਧਰ ਕਿਤੇ ਦੇਣਾ ਸੀ ਇਹ ਕਿਸ ਤਰ੍ਹਾਂ ਪਤਾ ਲੱਗਿਆ?
ਇੱਧਰ ਅਜੇ ਤੇ ਜਿਹੜੀ ਇਹਨਾਂ ਨੇ ਮੁੱਢਲੀ ਪੁੱਛਗਿੱਛ 'ਚ ਲਿਖਿਆ ਕੋਈ ਜੀ ਕਰਕੇ ਇਹਨਾਂ ਨੇ ਨੰਬ- ਨੰਬਰ ਸੇਵ ਕੀਤਾ ਸੀ ਤੇ ਉਹ ਨੰਬਰ ਨੂੰ ਆਪਾਂ ਕਾਲ ਕਰ ਰਹੇ ਹਾਂ, ਪਰ ਉਹ ਨੰਬਰ ਇਸ ਵੇਲੇ ਬੰਦ ਆ। ਉਹਦਾ ਜਿਹੜਾ ਸਾਰਾ ਬਾਇਓਡਾਟਾ ਕਢਵਾ ਕੇ ਸਾਈਬਰ ਕ੍ਰਾਈਮ ਦੀ ਮਦਦ ਦੇ ਨਾਲ ਤੇ ਜਿਹੜਾ ਜਿਹੜਾ ਇਹਦੇ ਵਿੱਚ ਦੋਸ਼ੀ ਬਣਿਆ ਉਹਦੀ ਗ੍ਰਿਫਤਾਰੀ, ਉਹਨੂੰ ਮੁਕੱਦਮੇ ਦੇ ਵਿੱਚ ਸ਼ਾਮਲ ਕਰਕੇ ਉਹਦੀ ਗ੍ਰਿਫਤਾਰੀ ਪਾਈ ਜਾਏਗੀ।
ਇਹ ਕਿਹੜਾ ਮੁਕੱਦਮਾ ਦਰਜ ਕੀਤਾ ਗਿਆ ਜੀ ਤੁਹਾਡਾ?
ਇਹ ਇੱਕ ਸੌ ਅਠਾਸੀ ਹੈ ਤੇ ਇੱਕ ਜਿਹੜਾ ਫੋਰੈਸਟ ਦਾ ਪਿਜਨ ਜਿਹੜਾ ਅ, ਪਸ਼ੂ ਜਿਹੜੇ ਆ ਉਹ ਫੋਰੈਸਟ ਹੈ ਨਾਲ ਇਹਦੇ।
SMZ ਪੰਜਾਬ ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।